ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਰੱਖੜੀ ਦਾ ਮੁੱਲ। ਬਲਵੰਤ ਸਿੰਘ ਬਾਹਰੋਂ ਆਉਂਦਾ ਹੈ ਤੇ ਆ ਕੇ ਉਹ ਵੇਖਦਾ ਹੈ ਕਿ ਉਸ ਦੀ ਘਰਵਾਲੀ ਵਿਹੜੇ ਦੇ ਵਿੱਚ ਮੰਜੇ ਤੇ ਥੋੜ੍ਹੀ ਉਦਾਸ ਬੈਠੀ ਹੈ। ਉਹ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਜਾ ਗੁਰਜੀਤ ਕੁਰੇ, ਰੋਟੀ ਲੈ ਕੇ ਆ, ਭੁੱਖ ਬਹੁਤ ਲੱਗੀ ਹੈ। ਗੁਰਜੀਤ ਕੌਰ ਕਹਿੰਦੀ, ਰੋਟੀ ਲਈ ਮੈਂ ਸੀਮਾ ਨੂੰ ਬੋਲ ਮਾਰ ਦਿੰਦੀ ਹਾਂ। ਉਹਨੇ ਸੀਮਾ ਨੂੰ ਕਿਹਾ, ਸੀਮਾ ਨੀ ਸੀਮਾ ਪੁੱਤ, ਤੇਰੇ ਪਿਓ ਨੂੰ ਰੋਟੀ ਫੜਾ ਦੇ। ਸੀਮਾ ਕਹਿੰਦੀ, ਮੰਮੀ ਆਪੇ ਲੈ ਜਾ, ਮੇਰੇ ਤੋਂ ਨਹੀਂ ਅੱਜ ਉੱਠਿਆ ਜਾਂਦਾ। ਤਾਂ ਬਲਵੰਤ ਸਿੰਘ ਗੁਰਜੀਤ ਕੌਰ ਨੂੰ ਕਹਿੰਦਾ ਕਿ ਸੀਮਾ ਤਾਂ ਕਦੇ ਵੀ ਇਸ ਤਰ੍ਹਾਂ ਨਹੀਂ ਬੋਲੀ, ਅੱਜ ਕਿਉਂ ਐਂ ਕਹਿੰਦੀ ਐ? ਤੇ ਆਪਣੀ ਘਰਵਾਲੀ ਕੋਲ ਹੀ ਮੰਜੇ ਤੇ ਬੈਠ ਜਾਂਦਾ ਹੈ। ਤਾਂ ਉਸਦੀ ਘਰਵਾਲੀ ਕਹਿੰਦੀ, ਅਸਲ ਦੇ ਵਿੱਚ ਕੱਲ੍ਹ ਨੂੰ ਰੱਖੜੀ ਐ ਤੇ ਮੈਂ ਕਹਿੰਦੀ ਸੀ ਉਹਨੂੰ ਕਿ ਚੱਲ ਤੇਰੇ ਨਾਨਕੀ ਚੱਲੀਏ, ਨਾਲੇ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹ ਦੇਵਾਂਗੀ ਤੇ ਨਾਲੇ ਤੂੰ ਆਪਣੇ ਮਾਮੇ ਦੇ ਮੁੰਡੇ ਦੇ ਰੱਖੜੀ ਬੰਨ੍ਹ ਆ। ਪਰ ਸੀਮਾ ਮੰਨਦੀ ਨਹੀਂ। ਤਾਂ ਉਹਦਾ ਪਿਓ ਕਹਿੰਦਾ, ਕਿਉਂ ਨਹੀਂ ਮੰਨਦੀ? ਉਹ ਕਹਿੰਦੀ ਵੀ ਪਿਛਲੀ ਵਾਰ ਜਦੋਂ ਰੱਖੜੀ ਬੰਨ੍ਹਣ ਗਏ ਆ ਤਾਂ ਮਾਮੀ ਨੱਕ ਬੁੱਲ ਕੱਢਦੀ ਸੀ। ਉਹ ਕਹਿੰਦੀ ਸੀਗੀ ਕਿ ਲੈ ਤੇਰੀ ਮਾਂ ਨੇ ਤਾਂ ਰੱਖੜੀ ਬੰਨ੍ਹਣੀ ਸੀ ਆਪਦੇ ਭਰਾ ਦੇ, ਉਹਨਾਂ ਦਾ ਤਾਂ ਸਕਾ ਭਰਾ ਸੀ, ਮੇਰਾ ਪੁੱਤ ਕਿਹੜਾ ਤੇਰਾ ਸਕਾ ਭਰਾ ਹੈ, ਤੇਰੇ ਤਾਏ ਦਾ ਪੁੱਤ ਨੇੜੇ ਸੀ, ਉਹਦੇ ਰੱਖੜੀ ਬੰਨ੍ਹ ਲੈਂਦੀ। ਤਾਂ ਬਲਵੰਤ ਸਿੰਘ ਕਹਿੰਦਾ, ਜਦੋਂ ਰੱਬ ਨੇ ਆਪਾਂ ਨੂੰ ਪੁੱਤ ਨਹੀਂ ਦਿੱਤਾ ਤੇ ਫਿਰ ਆਪਾਂ ਨੂੰ ਸਾਰਿਆਂ ਦੀਆਂ ਸੁਣਨੀਆਂ ਪੈਣਗੀਆਂ। ਫਿਰ ਬਲਵੰਤ ਸਿੰਘ ਕਹਿੰਦਾ, ਚੱਲ ਫਿਰ ਆਪਦੇ ਤਾਏ ਦੇ ਪੁੱਤ ਦੇ ਰੱਖੜੀ ਬੰਨ੍ਹ ਆਵੇ, ਉਹ ਕਿਹੜਾ ਬੇਗਾਨਾ ਹੈ? ਤਾਂ ਗੁਰਜੀਤ ਕੌਰ ਹੁਣ ਉਹਦੇ ਵੀ ਰੱਖੜੀ ਕਿਵੇਂ ਬੰਨ੍ਹਣ ਜਾਵੇ, ਜਦੋਂ ਉਹਦੇ ਰੱਖੜੀ ਬੰਨ੍ਹਣ ਜਾਂਦੀ ਆ ਤਾਂ ਮੇਰੀ ਜਠਾਣੀ ਵੀ ਬੜਬੜ ਕਰਦੀ ਐ। ਉਹ ਕਹਿੰਦਾ, ਦੇਖ ਨਾ ਤਾਂ ਮੇਰਾ ਭਰਾ ਫਰਕ ਰੱਖਦਾ ਤੇ ਨਾ ਹੀ ਰਾਜਵੀਰ, ਤੀਜਾ ਫਰਕ ਰੱਖਦਾ ਤਾਂ ਰੱਖੀ ਜਾਵੇ, ਬੁੜੀਆਂ ਨੂੰ ਮੱਤ ਇੰਨੀ ਹੀ ਹੁੰਦੀ ਐ, ਭਰਜਾਈ ਬੜਬੜ ਕਰਦੀ ਹੈ ਤਾਂ ਕਰੀ ਜਾਣ ਦੇ, ਜਦੋਂ ਆਪਾਂ ਨਹੀਂ ਫਰਕ ਰੱਖਦੇ। ਤਾਂ ਗੁਰਜੀਤ ਕੌਰ ਕਹਿੰਦੀ, ਫਿਰ ਮੈਂ ਸੀਮਾ ਨੂੰ ਇਹੀ ਸਮਝਾਇਆ ਸੀ ਵੀ ਚੱਲ ਕੋਈ ਨਾ ਪੁੱਤ, ਤਾਏ ਦੇ ਪੁੱਤ ਦੇ ਰੱਖੜੀ ਬੰਨ੍ਹ ਆ, ਤੇ ਉਹ ਜਾਂਦੀ ਨਹੀਂ ਹੈਗੀ। ਬਲਵੰਤ ਸਿੰਘ ਕਹਿੰਦਾ, ਚੱਲ ਪਹਿਲਾਂ ਤੂੰ ਰੋਟੀ ਲਿਆ, ਫਿਰ ਮੈਂ ਕਰਦਾ ਸੀਮਾ ਨਾਲ ਗੱਲ। ਗੁਰਜੀਤ ਕੌਰ ਰੋਟੀ ਲੈ ਕੇ ਆਉਂਦੀ ਹੈ ਤੇ ਬਲਵੰਤ ਸਿੰਘ ਰੋਟੀ ਖਾ ਕੇ ਅੰਦਰ ਬਰਾਂਡੇ ਵਿੱਚ ਆਉਂਦਾ ਹੈ। ਉਹ ਵੇਖਦਾ ਕਿ ਉਹਦੀ ਧੀ ਸੀਮਾ ਮੂੰਹ ਢੱਕ ਕੇ ਪਈ ਸੀ, ਕਿਉਂਕਿ ਉਹ ਬਹੁਤ ਉਦਾਸ ਸੀ ਅੱਜ। ਤੇ ਉਹ ਦੂਰੋਂ ਹੀ ਆਪਣੀ ਧੀ ਨੂੰ ਕਹਿੰਦਾ ਹੈ, ਅੱਜ ਮੇਰੀ ਧੀ ਕਿਵੇਂ ਪਈ ਆ? ਮੇਰੀ ਧੀ ਤਾਂ ਇਸ ਤਰ੍ਹਾਂ ਪਈ ਤਾਂ ਬਿਲਕੁਲ ਵੀ ਚੰਗੀ ਨਹੀਂ ਲੱਗਦੀ, ਇਹ ਤਾਂ ਵਿਹੜੇ ਦੇ ਵਿੱਚ ਭੱਜੀ ਫਿਰਦੀ ਹੁੰਦੀ ਹੈ। ਤਾਂ ਸੀਮਾ ਕਹਿੰਦੀ, ਬਾਪੂ ਜੀ ਮੈਨੂੰ ਨਾ ਬੁਲਾਓ, ਮੇਰਾ ਮਨ ਬਹੁਤ ਉਦਾਸ ਹੈ। ਲੈ ਜੇ ਮੇਰੇ ਪੁੱਤ ਦਾ ਮਨ ਉਦਾਸ ਹੋਵੇ, ਮੈਂ ਕਿਵੇਂ ਨਾ ਬੁਲਾਵਾਂ? ਬਲਵੰਤ ਸਿੰਘ ਕੋਸ਼ਿਸ਼ ਕਰਦਾ ਹੈ ਉਸ ਨੂੰ ਪਿਆਰ ਨਾਲ ਮਨਾਉਣ ਦੀ। ਫਿਰ ਸੀਮਾ ਉੱਠ ਕੇ ਬੈਠ ਜਾਂਦੀ ਹੈ ਤੇ ਉਹ ਕਹਿੰਦਾ ਕਿ ਸੀਮਾ ਪੁੱਤ, ਤੂੰ ਉਦਾਸ ਕਿਉਂ ਆ? ਉਹ ਕਹਿੰਦੀ ਕਿ ਬੇਬੇ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ, ਦੇਖੋ ਬਾਪੂ ਜੀ, ਕੱਲ੍ਹ ਨੂੰ ਰੱਖੜੀ ਹੈ।
ਤੇ ਸਾਰੀਆਂ ਭੈਣਾਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣਗੀਆਂ ਵੀ, ਮੈਂ ਕਿਹਦੇ ਰੱਖੜੀ ਬੰਨ੍ਹਾਂ?" ਤਾਂ ਬਲਵੰਤ ਸਿੰਘ ਕਹਿਣ ਲੱਗਿਆ, "ਫਿਰ ਧੀਏ, ਤੂੰ ਆਪਣੀ ਮਾਂ ਨਾਲ ਚਲੀ ਜਾ ਆਪਣੇ ਨਾਨਕੇ, ਤੇਰੇ ਮਾਮੇ ਦੇ ਪੁੱਤ ਦੇ ਰੱਖੜੀ ਬੰਨ੍ਹ ਆ।" ਤਾਂ ਸੀਮਾ ਕਹਿਣ ਲੱਗੀ, "ਨਾ ਬਾਪੂ, ਮੈਂ ਤਾਂ ਨਹੀਂ ਜਾਂਦੀ। ਪਿਛਲੀ ਵਾਰ ਜਦੋਂ ਮੈਂ ਆਪਦੇ ਮਾਮੇ ਦੇ ਪੁੱਤ ਦੇ ਰੱਖੜੀ ਬੰਨ੍ਹੀ ਸੀ ਤਾਂ ਮੇਰੀ ਮਾਮੀ ਨੇ ਸੌ ਕੁਝ ਸੁਣਾਇਆ ਸੀ। ਉਸ ਤੋਂ ਬਾਅਦ ਮਾਮੀ ਤਿੰਨ ਚਾਰ ਵਾਰ ਆ ਕੇ ਮੁੜ ਗਈ। ਕਦੇ ਨਹੀਂ ਉਹਨੇ ਮੈਨੂੰ ਕਿਹਾ ਵੀ ਕੋਈ ਨਾ ਪੁੱਤ, ਰੱਖੜੀ 'ਤੇ ਆ ਜਾਵੀਂ ਰੱਖੜੀ ਬੰਨ੍ਹਣ, ਉਹ ਵੀ ਤੇਰਾ ਭਰਾ ਹੀ ਆ। ਮੈਂ ਨਹੀਂ ਜਾਂਦੀ ਬਾਪੂ, ਨਾਲੇ ਮੈਂ ਰੱਖੜੀ ਬੰਨ੍ਹਾਂ ਤੇ ਨਾਲੇ ਮੈਂ ਨੱਕ ਬੁੱਲ੍ਹ ਗੜਾਵਾਂ। ਉਹਨਾਂ ਨੂੰ ਤਾਂ ਇਹ ਲੱਗਦਾ ਵੀ ਰੱਖੜੀ ਬੰਨ੍ਹਣ ਉਹਨਾਂ ਤੋਂ ਕੁਝ ਲੈਣ ਦੀ ਮਾਰੀ ਆਉਂਦੀ ਹੈ। ਪਰ ਗੱਲ ਇਹ ਹੈ ਬਾਪੂ ਜੀ, ਜਦੋਂ ਰੱਬ ਨੇ ਮੈਨੂੰ ਭਰਾ ਹੀ ਨਹੀਂ ਦਿੱਤਾ, ਮੇਰਾ ਵੀ ਜੀਅ ਕਰਦਾ ਕਿ ਮੈਂ ਰੱਖੜੀ ਬੰਨ੍ਹਾਂ।" ਬਲਵੰਤ ਸਿੰਘ ਕਹਿਣ ਲੱਗਿਆ, "ਚੱਲ ਛੱਡ ਪਰੇ ਤੂੰ ਮਾਮੇ ਦੇ ਪੁੱਤ ਦੇ ਰੱਖੜੀ ਬੰਨ੍ਹਣ ਨੂੰ, ਨਾ ਆਪਾਂ ਤੇਰੀ ਮਾਂ ਨੂੰ ਜਾਣ ਦੇਣਾ। ਫਿਰ ਪੁੱਤ ਤੂੰ ਐਂ ਕਰ, ਤੇਰੇ ਤਾਏ ਦੇ ਪੁੱਤ ਦੇ ਰੱਖੜੀ ਬੰਨ੍ਹ ਆ।" ਤਾਂ ਸੀਮਾ ਕਹਿੰਦੀ, "ਨਹੀਂ ਬਾਪੂ ਜੀ, ਤਾਈ ਨੇ ਵੀ ਪਿਛਲੀ ਵਾਰ ਸੌ ਮਿਹਣੇ ਮਾਰੇ ਸੀ, ਮੈਂ ਨਹੀਂ ਜਾਂਦੀ।" ਤਾਂ ਬਲਵੰਤ ਸਿੰਘ ਕਹਿੰਦਾ, "ਪੁੱਤ, ਤੇਰੀ ਤਾਈ ਦਾ ਸੁਭਾਅ ਹੀ ਇੱਦਾਂ ਦਾ ਹੁਣ। ਤਾਈ ਤਾਂ 20 ਵਾਰੀ ਸਾਡੇ ਨਾਲ ਲੜੀ ਐ ਤੇ ਉਸ ਤੋਂ ਬਾਅਦ ਫਿਰ ਆਉਣ ਜਾਣ ਲੱਗ ਜਾਂਦੀ ਆ। ਸਾਡਾ ਭਰਾਵਾਂ ਦਾ ਥੋੜ੍ਹੀ ਕੋਈ ਫਰਕ ਐ, ਨਾ ਹੀ ਆਪਣੇ ਨਾਲ ਕੋਈ ਰਾਜਵੀਰ ਫਰਕ ਰੱਖਦਾ, ਤੂੰ ਰਾਜਵੀਰ ਦੇ ਰੱਖੜੀ ਬੰਨ੍ਹ ਆ।" ਸੀਮਾ ਫਿਰ ਮਨ੍ਹਾ ਕਰ ਦਿੰਦੀ ਹੈ। ਫਿਰ ਉਹ ਦੋਨੇ ਜੀਅ ਸੀਮਾ ਦੀਆਂ ਕਾਫੀ ਮਿੰਨਤਾਂ ਕਰਦੇ ਆ ਤੇ ਉਹਨੂੰ ਸਮਝਾਉਂਦੇ ਆ ਕਿ ਦੇਖ ਪੁੱਤ, ਸਾਰੇ ਰਿਸ਼ਤਿਆਂ ਦੇ ਵਿੱਚ ਸਾਰੇ ਇੱਕ ਪਰਿਵਾਰ ਦੇ ਮੈਂਬਰ ਰਾਜ਼ੀ ਨਹੀਂ ਹੁੰਦੇ। ਜਦੋਂ ਤੈਥੋਂ ਰਾਜਵੀਰ ਰੱਖੜੀ ਬੰਨ੍ਹਾਉਂਦਾ ਤਾਂ ਫਿਰ ਤੂੰ ਕਿਉਂ ਨਹੀਂ ਜਾਂਦੀ? ਤੇ ਉਹ ਕਹਿੰਦੀ ਕਿ ਨਹੀਂ, ਮੈਂ ਨਹੀਂ ਜਾਣਾ। ਤੇ ਉਹ ਕਹਿੰਦੀ ਹੈ ਕਿ ਜੇ ਰੱਬ ਨੇ ਮੇਰੇ ਕਰਮਾਂ 'ਚ ਰੱਖੜੀ ਬੰਨ੍ਹਣਾ ਲਿਖਿਆ ਹੁੰਦਾ ਤਾਂ ਮੈਨੂੰ ਇੱਕ ਵੀਰ ਜ਼ਰੂਰ ਦਿੰਦਾ। ਫਿਰ ਉਹਦੀ ਮਾਂ ਕਹਿੰਦੀ, ਚੱਲ ਕੋਈ ਨਾ ਪੁੱਤ, ਤੂੰ ਉਦਾਸ ਨਾ ਹੋ, ਅਸੀਂ ਤੈਨੂੰ ਉਦਾਸ ਨਹੀਂ ਵੇਖ ਸਕਦੇ, ਅਸੀਂ ਤਾਂ ਤੈਨੂੰ ਵੇਖ ਵੇਖ ਕੇ ਜਿਉਂਦੇ ਹਾਂ। ਤਾਂ ਬਲਵੰਤ ਸਿੰਘ ਕਹਿਣ ਲੱਗਿਆ, ਐਂ ਕਰ ਪੁੱਤ, ਮੈਂ ਹੀ ਤੇਰਾ ਪਿਓ ਤੇ ਮੈਂ ਹੀ ਤੇਰਾ ਦੋਸਤ ਤੇ ਮੈਂ ਹੀ ਤੇਰਾ ਭਰਾ, ਤੂੰ ਮੇਰੇ ਰੱਖੜੀ ਬੰਨ੍ਹ ਦੇਵੀਂ। ਇਹ ਸੁਣ ਕੇ ਸੀਮਾ ਉੱਠ ਕੇ ਅੰਦਰ ਚਲੀ ਜਾਂਦੀ ਹੈ। ਉਹ ਦੋਨੇ ਜੀਅ ਇੱਕ ਦੂਜੇ ਵੱਲ ਵੇਖਦੇ ਐ ਤੇ ਉਹ ਇੱਕ ਦੂਜੇ ਨੂੰ ਚੁੱਪ ਰਹਿਣ ਦਾ ਇਸ਼ਾਰਾ ਕਰਦੇ ਆ ਵੀ ਆਪਾਂ ਚੁੱਪ ਰਹੀਏ, ਇਸ ਦਾ ਮਨ ਉਦਾਸ ਹੈ, ਇੱਕ ਦਿਨ 'ਚ ਠੀਕ ਹੋ ਜਾਵੇਗਾ। ਰੱਖੜੀ ਦਾ ਦਿਨ ਵੀ ਆ ਜਾਂਦਾ ਹੈ ਤੇ ਰੱਖੜੀ ਦੇ ਦਿਨ ਸੀਮਾ ਉੱਠ ਕੇ ਵਿਹੜੇ 'ਚ ਝਾੜੂ ਲਾ ਰਹੀ ਸੀ ਤੇ ਉਹਦੀ ਮਾਂ ਵੀ ਕੰਮ ਕਰ ਰਹੀ ਸੀ। ਬਲਵੰਤ ਸਿੰਘ ਬਾਹਰੋਂ ਆਉਂਦਾ ਤੇ ਕਹਿੰਦਾ, ਸੀਮਾ ਪੁੱਤ, ਰਾਜਵੀਰ ਨੇ ਸੁਨੇਹਾ ਲਾਇਆ ਤੈਨੂੰ ਵੀ ਸੀਮਾ ਮੇਰੇ ਰੱਖੜੀ ਬੰਨ੍ਹ ਜੇ। ਉਹ ਕਹਿੰਦੀ ਕਿ ਬਾਪੂ, ਮੈਂ ਤਾਂ ਰੱਖੜੀ ਬੰਨ੍ਹਣ ਚਲੀ ਜਾਊਂ, ਜੇ ਤਾਈ ਕੁਝ ਬੋਲੀ ਫੇਰ? ਤਾਂ ਬਲਵੰਤ ਸਿੰਘ ਕਹਿੰਦਾ, ਤਾਈ ਦਾ ਕੀ ਐ? ਤੂੰ ਕਿਹੜਾ ਤਾਈ ਦੇ ਰੱਖੜੀ ਬੰਨ੍ਹਣੀ ਐ? ਤੂੰ ਐਂ ਕਰ, ਤੂੰ ਜਾ ਤੇ ਰਾਜਵੀਰ ਦੇ ਰੱਖੜੀ ਬੰਨ੍ਹ ਆ। ਫਿਰ ਸੀਮਾ ਵਿਚਾਰੀ ਨਾ ਚਾਹੁੰਦੇ ਹੋਏ ਵੀ ਰਾਜਵੀਰ ਦੇ ਰੱਖੜੀ ਬੰਨ੍ਹਣ ਲਈ ਤਿਆਰ ਹੋ ਜਾਂਦੀ ਹੈ ਤੇ ਉਹ ਰੱਖੜੀ ਲਿਆ ਕੇ ਪਲੇਟ ਵਿੱਚ ਲੱਡੂ ਰੱਖ ਲੈਂਦੀ ਹੈ, ਵਿੱਚੇ ਚੌਲਾਂ ਦੇ ਦਾਣੇ ਰੱਖ ਲੈਂਦੀ ਹੈ ਤੇ ਰੱਖੜੀ ਲੈ ਕੇ ਬੜੇ ਚਾਈਂ ਚਾਈਂ ਆਪਣੇ ਤਾਏ ਦੇ ਘਰੇ ਜਾਂਦੀ ਹੈ। ਜਾ ਕੇ ਗੇਟ ਖੜਕਾਉਂਦੀ ਹੈ। ਅੱਗੋਂ ਤਾਈ ਰਸੋਈ ਵਿੱਚ ਕੰਮ ਕਰ ਰਹੀ ਸੀ ਤੇ ਕਹਿੰਦੀ ਹੈ, ਕੌਣ ਆ ਭਾਈ, ਲੰਘ ਆਓ। ਸੀਮਾ ਕਹਿੰਦੀ, ਤਾਈ ਮੈਂ ਆ, ਵੀਰਾ ਕਿੱਥੇ ਆ? ਉਹ ਕਹਿੰਦੀ, ਤੂੰ ਕਿਵੇਂ ਆ ਗਈ? ਤਾਂ ਸੀਮਾ, ਤਾਈ ਤੈਨੂੰ ਪਤਾ ਤਾਂ ਹੈ ਅੱਜ ਰੱਖੜੀ ਦਾ ਦਿਨ ਹੈ, ਮੈਂ ਤਾਂ ਵੀਰੇ ਲਈ ਰੱਖੜੀ ਲੈ ਕੇ ਆਈ ਆਂ। ਨੀ ਤੂੰ ਆ ਗਈ ਸਵੇਰੇ ਸਵੇਰੇ ਰੱਖੜੀ ਲੈ ਕੇ, ਤੈਨੂੰ ਪਤਾ ਨਹੀਂ ਮੇਰੀ ਧੀ ਵੀ ਹੈਗੀ ਆ ਰਾਜਵੀਰ ਦੀ ਸਕੀ ਭੈਣ, ਉਹਨੂੰ ਤਾਂ ਪਹਿਲਾਂ ਰੱਖੜੀ ਬੰਨ੍ਹਣ ਦੇ ਦਿੰਦੀ, ਆ ਗਈ ਪਹਿਲਾਂ ਹੀ, ਦੇਖਾਂ ਕੀ ਲੈ ਕੇ ਆਈ ਆਂ। ਸੀਮਾ ਕਹਿੰਦੀ, ਰੱਖੜੀ ਲੈ ਕੇ ਆਈ ਆਂ ਤਾਈ। ਉਹਦੀ ਤਾਈ ਰੱਖੜੀ ਵੇਖ ਕੇ ਕਹਿੰਦੀ, ਲੈ 10 ਰੁਪਇਆਂ ਦਾ ਧਾਗਾ ਲੈ ਕੇ ਕਹਿੰਦੀ ਮੈਂ ਰੱਖੜੀ ਲੈ ਕੇ ਆਈ ਆਂ ਤੇ ਦੋ ਲੱਡੂ ਲਿਆਈ ਆਂ। ਜੇ ਰੱਖੜੀ ਬੰਨ੍ਹਣ ਆਉਣਾ ਸੀ, ਘੱਟੋ ਘੱਟ ਚਾਂਦੀ ਦੀ ਰੱਖੜੀ ਲੈ ਕੇ ਤਾਂ ਆਉਂਦੀ, ਨਾਲ ਬਰਫੀ ਦਾ ਡੱਬਾ ਲਿਆਉਂਦੀ। ਤਾਂ ਸੀਮਾ ਕਹਿੰਦੀ ਕਿ ਤਾਈ, ਮੈਂ ਕਿਹੜਾ ਰੱਖੜੀ ਦੀ ਕੀਮਤ ਲਾਉਣ ਆਈ ਆਂ, ਮੈਨੂੰ ਕਿਹੜਾ ਪਹਿਲਾਂ ਪਤਾ ਸੀ ਵੀ ਮੈਂ ਰੱਖੜੀ ਬੰਨ੍ਹਣ ਆਊਂਗੀ ਕਿ ਨਾ। ਤੂੰ ਤਾਂ ਹਰ ਵਾਰੀ ਮੈਨੂੰ ਇੰਨਾ ਕੁਝ ਸੁਣਾਉਣ ਲੱਗ ਜਾਂਦੀ ਆਂ ਕਿ ਮੇਰੇ ਆਪਦੇ ਵੀ ਧੀ ਹੈਗੀ ਆ ਮੇਰੇ ਪੁੱਤ ਦੇ ਰੱਖੜੀ ਬੰਨ੍ਹਣ ਲਈ। ਉਹ ਤਾਂ ਮੈਨੂੰ ਬਾਪੂ ਨੇ ਕਿਹਾ ਸੀ ਕਿ ਰਾਜਵੀਰ ਨੇ ਕਿਹਾ ਵੀ ਸੀਮਾ ਮੇਰੇ ਰੱਖੜੀ ਬੰਨ੍ਹ ਜੇ। ਤਾਂ ਸੀਮਾ ਦੀ ਤਾਈ ਕਹਿਣ ਲੱਗੀ, ਤੈਨੂੰ ਗਲਤਫਹਿਮੀ ਆ, ਰਾਜਵੀਰ ਕਿਵੇਂ ਕਹਿ ਦੇਊ ਰੱਖੜੀ ਬੰਨ੍ਹਣ ਵਾਸਤੇ, ਰਾਜਵੀਰ ਦੇ ਤਾਂ ਆਪਦੀ ਭੈਣ ਨੇ ਆਉਣਾ। ਸੀਮਾ ਕਹਿੰਦੀ, ਤਾਈ ਹੈਗੀ ਤਾਂ ਮੈਂ ਵੀ ਰਾਜਵੀਰ ਦੀ ਭੈਣ ਹੀ ਆ, ਚੱਲ ਕੋਈ ਨਾ, ਅਗਲੀ ਵਾਰ ਮੈਂ ਵੀਰ ਦੇ ਚਾਂਦੀ ਦੀ ਰੱਖੜੀ ਬੰਨ੍ਹ ਦਿਊਂ। ਤਾਂ ਉਸਦੀ ਤਾਈ ਕਹਿੰਦੀ, ਚੱਲ ਫਿਰ ਠੀਕ ਐ, ਜਦੋਂ ਚਾਂਦੀ ਦੀ ਰੱਖੜੀ ਲਿਆਵੇਂਗੀ ਉਦੋਂ ਹੀ ਬੰਨ੍ਹ ਜਾਵੀਂ, ਹੁਣ ਮੁੜ ਜਾ ਵਾਪਸ, ਹੈ ਨਹੀਂ ਰਾਜਵੀਰ ਘਰੇ, ਨਾਲੇ ਪਹਿਲਾਂ ਮੇਰੀ ਧੀ ਨੂੰ ਸ਼ਗਨ ਕਰ ਲੈਣ ਦੇ, ਫਿਰ ਤੂੰ ਆ ਜਾਵੀਂ। ਆ ਗਈ ਤੜਕੇ ਤੜਕੇ ਕੁਲਹਿਣੀ। ਜਦੋਂ ਸੀਮਾ ਦੀ ਤਾਈ ਨੇ ਸੀਮਾ ਨੂੰ ਇਸ ਤਰ੍ਹਾਂ ਕਿਹਾ ਤਾਂ ਸੀਮਾ ਨੂੰ ਇਸ ਗੱਲ ਦਾ ਬਹੁਤ ਧੱਕਾ ਲੱਗਿਆ। ਉਹ ਉੱਥੇ ਹੀ ਰੱਖੜੀ ਰੱਖ ਕੇ ਆਪਣੇ ਘਰ ਵਾਪਿਸ ਆ ਗਈ ਤੇ ਸਿੱਧਾ ਆਪਣੇ ਕਮਰੇ ਵਿੱਚ ਜਾ ਕੇ ਉੱਚੀ ਉੱਚੀ ਰੋਣ ਲੱਗ ਪਈ। ਤੇ ਉਸਦੇ ਮਾਂ-ਪਿਓ ਵੇਖਦੇ ਨੇ ਕਿ ਹੁਣ ਤਾਂ ਇਹ ਰੱਖੜੀ ਬੰਨ੍ਹਣ ਗਈ ਸੀ। ਤਾਂ ਗੁਰਜੀਤ ਕੌਰ ਆਪਣੇ ਘਰ ਵਾਲੇ ਬਲਵੰਤ ਸਿੰਘ ਨੂੰ ਕਹਿੰਦੀ ਕਿ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇਹਨੂੰ ਨਾ ਭੇਜ ਰਾਜਵੀਰ ਦੇ ਰੱਖੜੀ ਬੰਨ੍ਹਣ। ਜਠਾਣੀ ਨੇ ਪਤਾ ਨਹੀਂ ਇਸ ਨੂੰ ਕੀ ਕੁਝ ਕਿਹਾ ਹੋਵੇਗਾ, ਉਸਨੇ ਕੁਝ ਪੁੱਠਾ ਸਿੱਧਾ ਬੋਲ ਦਿੱਤਾ ਹੋਵੇਗਾ ਤੇ ਇਹਨੂੰ ਗੁੱਸਾ ਆ ਗਿਆ ਹੋਵੇਗਾ। ਫਿਰ ਦੋਵੇਂ ਪਤੀ ਪਤਨੀ ਸੀਮਾ ਕੋਲ ਜਾਂਦੇ ਨੇ ਤੇ ਉਸਨੂੰ ਕਹਿੰਦੇ ਨੇ, ਧੀਏ ਰੋ ਨਾ, ਕੀ ਹੋ ਗਿਆ? ਤਾਂ ਸੀਮਾ ਕਹਿੰਦੀ, ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਰੱਖੜੀ ਬੰਨ੍ਹਣ ਨਹੀਂ ਜਾਣਾ, ਪਰ ਤੁਸੀਂ ਮੈਨੂੰ ਮੱਲੋ ਮੱਲੀ ਭੇਜਿਆ ਤਾਈ ਦੇ ਘਰੇ ਰੱਖੜੀ ਬੰਨ੍ਹਣ ਵੀਰੇ ਦੇ, ਪਰ ਰਾਜਵੀਰ ਵੀਰਾ ਤਾਂ ਘਰ ਨਹੀਂ ਸੀ ਤੇ ਤਾਈ ਨੇ ਮੈਨੂੰ ਸੌ ਤਾਨੇ ਮਿਹਣੇ ਦਿੱਤੇ, ਅੱਗੋਂ ਮੈਨੂੰ ਕੜਮੀ ਕੁਲੈਹਣੀ ਬੋਲਦੀ ਸੀ, ਨਾਲੇ ਮੈਨੂੰ ਕਹਿੰਦੀ ਸੀ ਆਪਣੇ ਮਾਮੇ ਦੇ ਪੁੱਤ ਦੇ ਰੱਖੜੀ ਬੰਨ੍ਹ ਆਉਂਦੀ, ਨਾਲੇ ਤੂੰ ਰੱਖੜੀ ਬੰਨ੍ਹਣ ਆਈ ਆਂ ਧਾਗਾ ਲੈ ਕੇ ਆ ਗਈ, ਦੋ ਲੱਡੂ ਲਿਆਈ, ਜੇ ਤੂੰ ਰੱਖੜੀ ਬੰਨ੍ਹਣ ਆਉਣਾ ਸੀ ਤਾਂ ਚਾਂਦੀ ਦੀ ਰੱਖੜੀ ਤੇ ਨਾਲ ਬਰਫ਼ੀ ਦਾ ਡੱਬਾ ਲਿਆਉਂਦੀ। ਤੁਸੀਂ ਤਾਂ ਹਰ ਵਾਰ ਮੇਰੀ ਬੇਇੱਜ਼ਤੀ ਕਰਵਾ ਦਿੰਦੇ ਹੋ, ਜਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਰੱਖੜੀ ਨਹੀਂ ਬੰਨ੍ਹਦੀ। ਆਪਣੀ ਧੀ ਨੂੰ ਇਸ ਤਰ੍ਹਾਂ ਰੋਂਦੀ ਵੇਖ ਕੇ ਦੋਨੇ ਜੀਅ ਵੀ ਉਸਦੇ ਨਾਲ ਹੀ ਰੋਣ ਲੱਗ ਜਾਂਦੇ ਆ। ਉਹ ਆਪਣੀ ਧੀ ਨੂੰ ਕਹਿੰਦੇ ਨੇ ਕਿ ਧੀਏ, ਜੇ ਰੱਬ ਨੇ ਤੇਰੇ ਕਰਮਾਂ 'ਚ ਰੱਖੜੀ ਲਿਖੀ ਹੁੰਦੀ ਤਾਂ ਰੱਬ ਤੈਨੂੰ ਵੀਰ ਦੇ ਦਿੰਦਾ। ਅਸੀਂ ਕਿੱਥੇ ਕਿੱਥੇ ਨਹੀਂ ਧੱਕੇ ਖਾਧੇ ਕਿ ਸਾਡੇ ਇੱਕ ਪੁੱਤ ਹੋਵੇ, ਤੂੰ ਸਾਨੂੰ ਪੁੱਤਾਂ ਤੋਂ ਵੀ ਪਿਆਰੀ ਆਂ, ਪਰ ਸਾਨੂੰ ਇਹ ਵੀ ਸੀ ਕਿ ਤੁਸੀਂ ਦੋਨੋਂ ਭੈਣ ਭਰਾ ਹੋਵੋਗੇ ਤਾਂ ਇੱਕ ਦੂਜੇ ਨਾਲ ਵਰਤੋਂਗੇ। ਉਹਦੀ ਮਾਂ ਕਹਿੰਦੀ, ਹੁਣ ਮੈਨੂੰ ਤਾਂ ਇਹੀ ਫਿਕਰ ਐ, ਹੁਣ ਅਸੀਂ ਬੁੱਢੇ ਹੁੰਦੇ ਜਾਂਦੇ ਆਂ, ਤੇਰਾ ਵਿਆਹ ਹੋ ਜਾਵੇਗਾ, ਜਦੋਂ ਅਸੀਂ ਮਰ ਮੁੱਕ ਗਏ ਤਾਂ ਤੇਰੇ ਨਾਲ ਕੌਣ ਵਰਤੂਗਾ? ਮੈਨੂੰ ਤਾਂ ਇਸ ਗੱਲ ਦਾ ਝੋਰਾ ਲੱਗਿਆ ਰਹਿੰਦਾ। ਤਾਂ ਬਲਵੰਤ ਸਿੰਘ ਕਹਿੰਦਾ, ਤੂੰ ਅੱਗੇ ਦੀਆਂ ਗੱਲਾਂ ਕਰਦੀ ਆਂ, ਗੱਲ ਤਾਂ ਇਹ ਆ ਅਸੀਂ ਤਾਂ ਹੁਣ ਵੀ ਆਪਦੀ ਧੀ ਨੂੰ ਖੁਸ਼ ਨਹੀਂ ਰੱਖ ਸਕਦੇ, ਹਰ ਤਿਉਹਾਰ 'ਤੇ ਇਸ ਦਾ ਮਨ ਦੁਖੀ ਹੁੰਦਾ। ਤਾਂ ਉਹਦੀ ਮਾਂ ਕਹਿੰਦੀ, ਹੁਣ ਆਪਣੇ ਵੱਲੋਂ ਆਪਾਂ ਪੂਰੀ ਕੋਸ਼ਿਸ਼ ਕਰਦੇ ਆਂ, ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਆਪਣੇ ਮਾਂ-ਪਿਓ ਨੂੰ ਇਸ ਤਰ੍ਹਾਂ ਉਦਾਸ ਵੇਖ ਕੇ ਸੀਮਾ ਆਪਣੇ ਆਪ ਨੂੰ ਥੋੜ੍ਹਾ ਤਕੜਾ ਕਰਦੀ ਹੈ। ਉਹ ਸੋਚਣ ਲੱਗ ਜਾਂਦੀ ਹੈ ਵੀ ਮੈਂ ਆਪਣੇ ਮਾਂ-ਪਿਓ ਨੂੰ ਕਿਉਂ ਦੁਖੀ ਕਰਾਂ, ਇਹਨਾਂ ਦੇ ਕਿਹੜਾ ਵੱਸ ਦੀ ਗੱਲ ਹੈ। ਉਹ ਆਪਣੇ ਮਾਂ-ਪਿਓ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਬਾਪੂ, ਮੈਂ ਤਾਂ ਤੇਰੇ ਰੱਖੜੀ ਬੰਨ੍ਹ ਲਿਆ ਕਰੂੰ। ਚਲੋ ਫਿਰ ਉਹ ਥੋੜ੍ਹਾ ਸੈੱਟ ਹੁੰਦੇ ਨੇ। ਤੇ ਉਧਰ ਜਦੋਂ ਰਾਜਵੀਰ ਆਪਣੇ ਘਰੇ ਆਉਂਦਾ ਤੇ ਆਪਣੀ ਮਾਂ ਨੂੰ ਪੁੱਛਦਾ ਕਿ ਮਾਂ, ਅੱਜ ਸੀਮਾ ਭੈਣ ਰੱਖੜੀ ਬੰਨ੍ਹਣ ਨਹੀਂ ਆਈ? ਉਸਦੀ ਮਾਂ ਉਹਦੇ ਗਲ ਪੈ ਜਾਂਦੀ ਹੈ, ਸਾਰਾ ਦਿਨ ਸੀਮਾ ਸੀਮਾ ਕਰਦਾ ਰਹਿਨਾ, ਤੈਨੂੰ ਪਤਾ ਨਾ ਉਹ ਸ਼ਰੀਕਾਂ ਦੀ ਧੀ ਐ। ਸੀਮਾ ਕੀ ਤੇਰੇ ਨਾਂ ਜ਼ਮੀਨ ਲਵਾਊਗੀ ਤੇ ਤੇਰੀ ਭੈਣ ਨੇ ਨਹੀਂ ਆਉਣਾ? ਆਪਦੀ ਭੈਣ ਨੂੰ ਫੋਨ ਕਰ। ਮਾਂ, ਸੀਮਾ ਵੀ ਮੇਰੀ ਆਪਦੀ ਭੈਣ ਆ, ਤੈਨੂੰ ਪਤਾ ਨਾ ਜੇ ਚਾਚੇ ਦੇ ਪੁੱਤ ਹੁੰਦਾ ਤੇ ਸੀਮਾ ਕਿਉਂ ਤਰਸਦੀ ਰੱਖੜੀ ਬੰਨ੍ਹਣ ਨੂੰ? ਰੱਖੜੀ ਬੰਨ੍ਹ ਜਾਊਗੀ ਜਵਾਕੜੀ, ਉਹਦਾ ਮਨ ਖੁਸ਼ ਹੋ ਜਾਊਗਾ, ਨਾਲੇ ਉਹ ਕੀ ਆਪਣਾ ਕੁਝ ਚੱਕ ਕੇ ਲਿਜਾਣ ਲੱਗੀ ਆ।
ਜਿਹੋ ਜਿਹੀ ਉਹ ਰੱਖੜੀ ਲਿਆਊ, ਉਹੋ ਜਿਹੇ ਮੈਂ ਚਾਰ ਪੈਸੇ ਦੇ ਦਿਊਂ। ਤੂੰ ਐਂ ਕਿਉਂ ਕਰਦੀ ਹੁੰਨੀ ਆਂ ਹਰ ਵਾਰ? ਫਿਰ ਰਾਜਵੀਰ ਦੀ ਮਾਂ ਕਹਿੰਦੀ, ਆਪਦੀ ਭੈਣ ਵੇਲੇ ਤਾਂ ਤੂੰ ਵੀ ਨਹੀਂ ਕਹਿੰਦਾ ਵੀ ਉਸਨੂੰ ਪਹਿਲਾਂ ਬੁਲਾ ਲਵਾਂ। ਲੈ ਚੱਲ ਕੋਈ ਨਾ, ਫਿਰ ਮੈਂ ਪਹਿਲਾਂ ਭੈਣ ਨੂੰ ਹੀ ਫੋਨ ਕਰਦਾਂ। ਫਿਰ ਰਾਜਵੀਰ ਆਪਣੀ ਸਕੀ ਭੈਣ ਮਨਦੀਪ ਨੂੰ ਫੋਨ ਕਰਦਾ ਤੇ ਅੱਗੋਂ ਮਨਦੀਪ ਕਹਿੰਦੀ ਕਿ ਵੀਰੇ, ਮੈਂ ਨਹੀਂ ਆਉਣਾ ਰੱਖੜੀ ਬੰਨ੍ਹਣ। ਰਾਜਵੀਰ ਕਹਿੰਦਾ, ਕਿਉਂ ਨਹੀਂ ਆਉਣਾ ਤੂੰ ਰੱਖੜੀ ਬੰਨ੍ਹਣ? ਸਾਰੀਆਂ ਭੈਣਾਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਆਈਆਂ, ਤੂੰ ਕੱਲੀ ਲਹਿਦੀ ਆਂ ਜੋ ਮੇਰੇ ਰੱਖੜੀ ਨਹੀਂ ਬੰਨ੍ਹੇਂਗੀ ਤੇ ਹੋਰ ਕਿਹਦੇ ਬੰਨ੍ਹੇਂਗੀ? ਤਾਂ ਮਨਦੀਪ ਕਹਿੰਦੀ, ਵੀਰੇ, ਜਦੋਂ ਮੈਂ ਪਿਛਲੀ ਵਾਰ ਰੱਖੜੀ ਬੰਨ੍ਹਣ ਆਈ ਸੀ ਤਾਂ ਤੂੰ ਮੈਨੂੰ 200 ਰੁਪਏ ਦਿੱਤੇ ਸੀ ਤੇ ਮੈਂ 1000 ਰੁਪਇਆ ਖਰਚਾ ਕਰਕੇ ਆਈ ਸੀ। ਜੇ ਤੂੰ ਚਾਹੁੰਦਾ ਕਿ ਮੈਂ ਤੇਰੇ ਰੱਖੜੀ ਬੰਨ੍ਹਣ ਆਵਾਂ ਤਾਂ ਤੂੰ ਮੈਨੂੰ 25,000 ਰੁਪਏ ਦੇ। ਰਾਜਵੀਰ ਕਹਿੰਦਾ ਕਿ ਭੈਣੇ, ਇਹ ਕੀ ਗੱਲ ਐ, ਤੂੰ ਤਾਂ ਫਿਰ ਰੱਖੜੀ ਦਾ ਸੌਦਾ ਕਰਦੀ ਆਂ। ਅੱਗੋਂ ਮਨਦੀਪ ਕਹਿੰਦੀ, ਬਸ ਫਿਰ ਜੇ ਤੂੰ ਮੈਥੋਂ ਰੱਖੜੀ ਬਣਾਉਣੀ ਐ ਤਾਂ 25,000 ਤਿਆਰ ਕਰ ਲਾ, ਨਹੀਂ ਤੂੰ ਆਪਦੇ ਘਰੇ, ਮੈਂ ਆਪਦੇ ਘਰੇ। ਆਪਣੀ ਭੈਣ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜਵੀਰ ਦਾ ਬਹੁਤ ਮਨ ਦੁਖੀ ਹੋਇਆ ਤੇ ਉਹ ਗੁੱਸੇ ਵਿੱਚ ਆਪਣੀ ਮਾਂ ਨੂੰ ਕਹਿਣ ਲੱਗਿਆ, ਸੁਣ ਲਈ ਤੇਰੀ ਲਾਡਲੀ ਦੀ ਗੱਲ, ਕੀ ਕਹਿ ਦਿੱਤਾ ਮੇਰੀ ਲਾਡਲੀ ਨੇ? ਤਾਂ ਰਾਜਵੀਰ ਕਹਿੰਦਾ, 25,000 ਮੰਗਦੀ ਐ, ਕਹਿੰਦੀ ਜੇ 25,000 ਦੇਵੇਂਗੀ ਤਾਂ ਸੱਦ ਲੈਂਦਾ ਹਾਂ। ਉਹ ਕਹਿੰਦੀ ਵੀ ਜੇ 25,000 ਦੀ ਗੁੱਟੀ ਤਿਆਰ ਰੱਖੋਗੇ ਤਾਂ ਰੱਖੜੀ ਬੰਨ੍ਹਣ ਆ ਜਾਊਂਗੀ, ਨਹੀਂ ਮੈਂ ਨਹੀਂ ਆਉਂਦੀ। ਤਾਂ ਉਸਦੀ ਮਾਂ ਸੋਚਦੀ ਐ ਕਿ ਇਹ ਉਹੀ ਧੀ ਐ ਮੇਰੀ ਜਿਸ ਨੂੰ ਅਸੀਂ ਸਾਰਾ ਘਰ-ਬਾਰ ਲਾ ਕੇ, ਕਰਜ਼ਾ ਚੁੱਕ ਕੇ ਇੰਨੇ ਅਮੀਰ ਘਰੇ ਜਿਸ ਦਾ ਵਿਆਹ ਕੀਤਾ, ਸਾਰੀ ਉਮਰ ਸਾਨੂੰ ਦੁੱਖ ਦੇਊਗੀ ਹੁਣ। ਉਹ ਹਰੇਕ ਵਿਹਾਰ ਤਿਉਹਾਰ 'ਤੇ ਕਹਿ ਦਿੰਦੀ ਐ, ਮੈਨੂੰ ਇੰਨੇ ਦਿਓ, ਮੇਰੇ ਸਹੁਰੇ ਅਮੀਰ ਨੇ, ਮੈਨੂੰ ਇੰਨੇ ਦਿਓ। ਐਂ ਥੋੜ੍ਹੀ ਰਿਸ਼ਤੇ ਨਿਭਦੇ ਹੁੰਦੇ ਆ। ਉਹਨੂੰ ਆਪਦੇ ਭਰਾ ਦਾ ਘਰ ਨਹੀਂ ਦਿਸਦਾ ਵੀ ਉਹਦਾ ਭਰਾ ਤਾਂ ਕਰਜ਼ੇ ਨਾਲ ਬੰਨ੍ਹਿਆ ਪਿਆ। ਫਿਰ ਉਹ ਸੋਚਦੀ ਐ ਕਿ ਮੈਂ ਵੀ ਗਲਤ ਸੀ, ਉਹ ਕੁੜੀ ਰੱਖੜੀ ਲੈ ਕੇ ਆਈ ਜਿਹੜੀ ਨੂੰ ਵਿਚਾਰੀ ਨੂੰ ਕੋਈ ਮਤਲਬ ਨਹੀਂ ਸੀ, ਕੋਈ ਲਾਲਚ ਨਹੀਂ ਸੀ, ਉਹਨੂੰ ਤਾਂ ਮੈਂ ਮੋੜਤਾ। ਫਿਰ ਉਹ ਰਾਜਵੀਰ ਨੂੰ ਕਹਿੰਦੀ ਕਿ ਰਾਜਵੀਰ ਪੁੱਤ, ਮੈਨੂੰ ਮਾਫ਼ ਕਰ ਦੇ, ਸੀਮਾ ਤਾਂ ਰੱਖੜੀ ਲੈ ਕੇ ਆਈ ਸੀ, ਮੈਂ ਤਾਂ ਉਹਦੀ ਬੇਇੱਜ਼ਤੀ ਕਰਕੇ ਉਸਨੂੰ ਮੋੜ ਦਿੱਤਾ। ਮੈਂ ਤਾਂ ਉਹਨੂੰ ਬਹੁਤ ਖਰੀਆਂ ਖੋਟੀਆਂ ਸੁਣਾਈਆਂ ਤੇ ਹੁਣ ਮੈਨੂੰ ਅਹਿਸਾਸ ਹੋਇਆ ਵੀ ਮੇਰੀ ਆਪਦੀ ਢਿੱਡੋਂ ਜੰਮੀ ਤਾਂ ਰੱਖੜੀ ਦੇ ਸੌਦੇ ਕਰਦੀ ਐ ਤੇ ਉਹ ਵਿਚਾਰੀ ਸਵੇਰੇ ਸਵੇਰੇ ਰੱਖੜੀ ਲੈ ਕੇ ਆਈ ਸੀ। ਰਾਜਵੀਰ ਫਿਰ ਆਪਣੀ ਮਾਂ ਨੂੰ ਕਹਿੰਦਾ, ਫਿਰ ਜਾ ਹੁਣ ਤੂੰ ਹੀ ਲੈ ਕੇ ਆ ਉਹਨੂੰ, ਚੱਲ। ਰਾਜਵੀਰ ਆਪਣੀ ਮਾਂ ਨੂੰ ਭੇਜਦਾ ਤੇ ਉਹਦੀ ਮਾਂ ਜਾਂਦੀ ਐ, ਸੀਮਾ ਦੇ ਘਰ ਦਾ ਦਰਵਾਜ਼ਾ ਖੜਕਾਉਂਦੀ ਐ ਤੇ ਅੱਗੋਂ ਸਰਜੀਤ ਕੌਰ ਕਹਿੰਦੀ ਐ, ਆਜੋ ਭਾਈ, ਦਰਵਾਜ਼ਾ ਖੁੱਲ੍ਹਾ ਹੀ ਐ, ਲੰਘ ਆ। ਤਾਂ ਅੱਗੋਂ ਉਸਦੀ ਜਠਾਣੀ ਕਹਿੰਦੀ ਐ, ਮੈਂ ਆਂ ਭੈਣੇ। ਤਾਂ ਗੁਰਜੀਤ ਕੌਰ ਕਹਿੰਦੀ, ਖਬਰਦਾਰ ਜੇ ਮੇਰੇ ਵਿਹੜੇ 'ਚ ਪੈਰ ਪਾਇਆ, ਮੇਰੇ ਵਿਹੜੇ 'ਚ ਪੈਰ ਨਾ ਪਾਈਂ, ਮੇਰੀ ਧੀ ਦੀ ਬੇਇੱਜ਼ਤੀ ਕਰਕੇ, ਵਿਹਾਰ ਤਿਉਹਾਰ ਦੇ ਦਿਨ ਮੇਰੀ ਧੀ ਦਾ ਦਿਲ ਦੁਖਾ ਕੇ।
ਮੇਰੇ ਘਰੇ ਕਿਹੜੇ ਮੂੰਹ ਆਈ ਆਂ? ਤਾਂ ਉਹ ਕਹਿੰਦੀ, ਭੈਣੇ ਮੇਰੀ ਇੱਕ ਗੱਲ ਸੁਣ ਲੈ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਤੋਂ ਮਾਫ਼ੀ ਮੰਗਣ ਆਈ ਆਂ, ਨਾਲੇ ਕਿੱਥੇ ਆ ਮੇਰੀ ਧੀ ਸੀਮਾ? ਤਾਂ ਗੁਰਜੀਤ ਕੌਰ ਕਹਿੰਦੀ, ਹਜੇ ਕੋਈ ਕਮੀ ਰਹਿ ਗਈ ਸੀ ਸੀਮਾ ਨੂੰ ਸੁਣਾਉਣ ਵਾਲੀ, ਜਿਹੜੀ ਤੂੰ ਪਿੱਛੇ ਆ ਗਈ ਚੋਭੇ ਲਾਉਣ? ਤਾਂ ਰਾਜਵੀਰ ਦੀ ਮਾਂ ਕਹਿੰਦੀ, ਨਾ ਭੈਣੇ ਨਾ, ਆਏਂ ਨਾ ਕਹਿ, ਮੈਂ ਤੈਨੂੰ ਕਹਿ ਰਹੀ ਆਂ ਕਿ ਮੈਂ ਤਾਂ ਆਪਣੀ ਧੀ ਤੋਂ ਮਾਫ਼ੀ ਮੰਗਣ ਆਈ ਆਂ ਤੇ ਨਾਲੇ ਮੈਂ ਤਾਂ ਉਹਨੂੰ ਸੱਦਣ ਆਈ ਆਂ ਵੀ ਰਾਜਵੀਰ ਦੇ ਰੱਖੜੀ ਬੰਨ੍ਹ ਦੇ। ਗੁਰਜੀਤ ਕੌਰ ਕਹਿਣ ਲੱਗੀ, ਤੇਰੀ ਧੀ ਹੈਗੀ ਆ ਰਾਜਵੀਰ ਦੀ ਸਕੀ ਭੈਣ, ਉਹ ਰੱਖੜੀ ਬੰਨ੍ਹ ਦੇ। ਉਹ ਕਹਿੰਦੀ, ਬਸ ਭੈਣੇ ਤੂੰ ਹੁਣ ਮੈਨੂੰ ਮਾਫ਼ ਕਰ ਦੇ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਤੇ ਫਿਰ ਉਹ ਅੰਦਰ ਸੀਮਾ ਕੋਲ ਚਲੀ ਜਾਂਦੀ ਹੈ ਤੇ ਉਸਨੂੰ ਕਹਿੰਦੀ ਹੈ ਕਿ ਧੀਏ ਮੈਨੂੰ ਮਾਫ਼ ਕਰ ਦੇ, ਮੈਂ ਤੇਰੀ ਹਰ ਵਾਰ ਬੇਇੱਜ਼ਤੀ ਕਰਕੇ ਮੋੜਦੀ ਆਈ ਹਾਂ, ਪਰ ਹੁਣ ਮੈਂ ਤੈਨੂੰ ਲੈਣ ਆਈ ਆਂ, ਤੇਰੇ ਵੀਰੇ ਦਾ ਗੁੱਟ ਸੁੰਨਾ ਹੈ, ਉਹਦੇ ਰੱਖੜੀ ਬੰਨ੍ਹ ਆ। ਤਾਂ ਸੀਮਾ ਕਹਿੰਦੀ, ਨਹੀਂ ਤਾਈ ਮੈਂ ਨਹੀਂ ਜਾਂਦੀ, ਤੂੰ ਆਪਦੀ ਧੀ ਨੂੰ ਬੁਲਾ ਲੈ, ਹੈਗੀ ਆ ਰਾਜਵੀਰ ਦੀ ਸਕੀ ਭੈਣ ਮਨਦੀਪ, ਰੱਖੜੀ ਬੰਨ੍ਹ ਜਾਵੇਗੀ। ਚੱਲ ਕੋਈ ਨਾ, ਮੈਂ ਤਾਂ ਬਿਨਾਂ ਰੱਖੜੀ ਤੋਂ ਹੀ ਠੀਕ ਆਂ, ਜਿਹੜੀਆਂ ਗੱਲਾਂ ਤੂੰ ਮੈਨੂੰ ਕਹੀਆਂ ਉਹਨਾਂ ਨੇ ਮੈਨੂੰ ਬਹੁਤ ਦੁਖੀ ਕੀਤਾ, ਮੈਂ ਹੁਣ ਨਹੀਂ ਆਉਂਦੀ। ਤਾਂ ਉਹਦੀ ਤਾਈ ਉਹਨੂੰ ਕਹਿੰਦੀ, ਧੀਏ ਤੂੰ ਮੈਨੂੰ ਮਾਫ਼ ਕਰ ਦੇ, ਮੈਂ ਤੈਥੋਂ ਵਾਰ-ਵਾਰ ਮਾਫ਼ੀ ਮੰਗਦੀ ਆਂ, ਮਨਦੀਪ ਨਹੀਂ ਆਉਂਦੀ ਰੱਖੜੀ ਬੰਨ੍ਹਣ, ਬਸ ਅੱਜ ਤੋਂ ਤਾਂ ਜੇ ਕੋਈ ਰੱਖੜੀ ਬੰਨੂਗਾ ਮੇਰੇ ਪੁੱਤ ਦੇ ਤਾਂ ਸੀਮਾ ਹੀ ਬੰਨੂਗੀ। ਤਾਂ ਬਲਵੰਤ ਸਿੰਘ ਤੇ ਗੁਰਜੀਤ ਕੌਰ ਵੀ ਕੋਲ ਆ ਜਾਂਦੇ ਆ। ਉਹ ਕਹਿੰਦੇ ਆ ਕਿ ਮਨਦੀਪ ਕਿਉਂ ਨਹੀਂ ਆਉਂਦੀ ਰੱਖੜੀ ਬੰਨ੍ਹਣ? ਤਾਂ ਫਿਰ ਮਨਦੀਪ ਦੀ ਮਾਂ ਕਹਿੰਦੀ ਆ ਕਿ ਉਹ ਤਾਂ ਕਹਿੰਦੀ ਐ ਕਿ ਜੇ ਮੈਨੂੰ ਸੱਦਣਾ ਰੱਖੜੀ ਬੰਨ੍ਹਣ ਵਾਸਤੇ ਤਾਂ 25,000 ਰੁਪਈਆ ਦਿਓ। ਉਹਨੂੰ ਆਏਂ ਨਹੀਂ ਦਿਖਦਾ ਕਿ ਉਹਦੇ ਭਰਾ ਦੇ ਸਿਰ ਤੇ ਤਾਂ ਪਹਿਲਾਂ ਹੀ ਇੰਨਾ ਕਰਜ਼ਾ ਹੈ, ਉਹਦੇ ਵਿਆਹ ਤੇ ਅਸੀਂ ਵਿੱਤੋਂ ਬਾਹਰ ਹੋ ਕੇ ਖਰਚਾ ਕੀਤਾ, ਇੰਨਾ ਤਗੜਾ ਘਰ ਲੱਭ ਕੇ ਦਿੱਤਾ ਵੀ ਸਾਡੀ ਧੀ ਸੌਖੀ ਰਹੇ, ਤੇ ਹੁਣ ਵੀ ਉਹ ਹਰੇਕ ਬਿਹਾਰ ਤਿਉਹਾਰ ਤੇ ਇੰਨੇ ਇੰਨੇ ਪੈਸੇ ਮੰਗਦੀ ਆ। ਅਗਲੇ ਬੇਗਾਨੇ ਮੰਗਣ ਨਾ ਮੰਗਣ, ਸਾਡੀ ਆਪਦੀ ਧੀ ਨੇ ਸਾਨੂੰ ਖੁੰਗਲ ਕਰਤਾ। ਤਾਂ ਇਹ ਗੱਲ ਸੁਣ ਕੇ ਗੁਰਜੀਤ ਕੌਰ ਤੇ ਬਲਵੰਤ ਸਿੰਘ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਆ ਤੇ ਕਹਿੰਦੇ ਆ, ਇਹ ਕਿਵੇਂ ਹੋ ਸਕਦਾ ਵੀ ਇਹੋ ਜਿਹੀ ਭੈਣ ਵੀ ਹੋ ਸਕਦੀ ਹੈ ਜਿਹੜੀ ਆਪਣੇ ਭਰਾ ਦੇ ਨਾਲ ਰੱਖੜੀ ਦਾ ਸੌਦਾ ਕਰੇ, ਪੈਸੇ ਵੀ ਮੰਗੇ। ਕਿਹੜੀਆਂ ਭੈਣਾਂ ਨੇ ਜੋ ਭਰਾਵਾਂ ਤੋਂ ਰੱਖੜੀ ਦੇ ਪੈਸੇ ਮੰਗਦੀਆਂ ਨੇ? ਭਰਾ ਜਿਹੜਾ ਕੁਝ ਦੇ ਦਿੰਦੇ ਆ ਉਹੀ ਮਾਣ ਤਾਣ ਹੁੰਦਾ। ਤੇ ਫਿਰ ਉਹ ਆਪਣੀ ਧੀ ਸੀਮਾ ਨੂੰ ਕਹਿੰਦੇ ਆ ਕਿ ਪੁੱਤ ਬਿਹਾਰ ਤਿਉਹਾਰ ਦਾ ਦਿਨ ਹੈ, ਵੱਡਿਆਂ ਦੀਆਂ ਮਿੰਨਤਾਂ ਨਹੀਂ ਕਰਾਈਦੀਆਂ, ਚੱਲ ਤੂੰ ਜਾ ਆਪਣੇ ਵੀਰ ਦੇ ਰੱਖੜੀ ਬੰਨ੍ਹ ਕੇ ਆ। ਫਿਰ ਸੀਮਾ ਦੁਬਾਰਾ ਪਲੇਟ ਤਿਆਰ ਕਰਦੀ ਹੈ ਤੇ ਆਪਣੇ ਭਰਾ ਰਾਜਵੀਰ ਦੇ ਰੱਖੜੀ ਬੰਨ੍ਹਣ ਜਾਂਦੀ ਹੈ। ਤੇ ਫਿਰ ਮਨਦੀਪ ਦੀ ਮਾਂ, ਸੀਮਾ ਦੀ ਤਾਈ, ਉਹ ਕਹਿੰਦੀ ਹੈ, ਕੱਲੀ ਸੀਮਾ ਨਹੀਂ ਜਾਊਗੀ, ਚਲੋ ਆਪਾਂ ਸਾਰੇ ਚੱਲਾਂਗੇ, ਆਪਾਂ ਰਲ ਮਿਲ ਕੇ ਬੈਠਾਂਗੇ, ਚਾਹ ਪਾਣੀ ਪੀਵਾਂਗੇ ਤੇ ਬਿਹਾਰ ਤਿਉਹਾਰ ਦੇ ਦਿਨ ਸਾਰੇ ਗਿਲੇ ਸ਼ਿਕਵੇ ਭੁਲਾ ਦੇਵਾਂਗੇ। ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਹਨ, ਉਹੀ ਰਿਸ਼ਤੇ ਆਪਦੇ ਹੁੰਦੇ ਆ, ਜਿਹੜੇ ਆਪਣਿਆਂ ਨਾਲ ਜੁੜ ਕੇ ਬਹਿੰਦੇ ਆ। ਫਿਰ ਉਹ ਸਾਰੇ ਜਣੇ ਰਾਜਵੀਰ ਦੇ ਘਰ ਚਲੇ ਜਾਂਦੇ ਆ। ਜਾ ਕੇ ਸੀਮਾ ਰਾਜਵੀਰ ਦੇ ਰੱਖੜੀ ਬੰਨ੍ਹਦੀ ਹੈ ਤੇ ਰੱਖੜੀ ਬੰਨ੍ਹ ਕੇ ਉਹ ਉਹਦਾ ਮੂੰਹ ਮਿੱਠਾ ਕਰਵਾਉਂਦੀ ਹੈ। ਸੀਮਾ ਰਾਜਵੀਰ ਦੇ ਰੱਖੜੀ ਬੰਨ੍ਹ ਕੇ ਉਸ ਨੂੰ ਵਾਅਦਾ ਕਰਦੀ ਹੈ ਕਿ ਵੀਰਾ, ਜਦੋਂ ਤੱਕ ਮੈਂ ਜਿਉਂਦੀ ਰਹੂੰਗੀ, ਤੇਰਾ ਇਹ ਗੁੱਟ ਮੇਰੀ ਰੱਖੜੀ ਨਾਲ ਸਜਿਆ ਰਹੂਗਾ ਤੇ ਮੈਂ ਤੈਨੂੰ ਕਦੇ ਨਹੀਂ ਕਹਿੰਦੀ ਕਿ ਤੂੰ ਮੈਨੂੰ ਰੱਖੜੀ ਦਾ ਕੁਝ ਵੀ ਦੇ, ਤੂੰ ਤਾਂ ਬਸ ਪਿਆਰ ਨਾਲ ਮੇਰੇ ਤੋਂ ਰੱਖੜੀ ਬਣਾ ਲਿਆ ਕਰ ਤੇ ਮੇਰੇ ਸਿਰ ਤੇ ਹੱਥ ਰੱਖ ਦਿਆ ਕਰ, ਇਹੀ ਮੇਰਾ ਰੱਖੜੀ ਦਾ ਗਿਫਟ ਹੋਵੇਗਾ। ਫਿਰ ਰਾਜਵੀਰ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਦੇਖ ਲਿਆ ਮਾਂ, ਤੂੰ ਕਹਿੰਦੀ ਸੀ ਨਾ ਕਿ ਸਕੀਆਂ ਭੈਣਾਂ ਤਾਂ ਸਕੀਆਂ ਹੀ ਹੁੰਦੀਆਂ, ਹੁਣ ਦੇਖ ਲਿਆ ਸਕੀ ਭੈਣ ਦਾ ਤੇ ਬੇਗਾਨੀ ਭੈਣ ਦਾ ਫਰਕ। ਮੈਂ ਤਾਂ ਕਦੇ ਵੀ ਸੀਮਾ ਨੂੰ ਬੇਗਾਨੀ ਨਹੀਂ ਸਮਝਿਆ ਸੀ। ਇਹ ਰਿਸ਼ਤੇ ਲੈਣ ਦੇਣ ਦੇ ਨਹੀਂ, ਮੋਹ ਪ੍ਰੇਮ ਦੇ ਹੁੰਦੇ ਆ। ਮੋਹ ਪ੍ਰੇਮ ਨਾਲ ਭਾਵੇਂ ਕੋਈ ਜਾਨ ਵੀ ਮੰਗ ਲੇ ਤਾਂ ਵੀ ਹਾਜ਼ਰ ਹੁੰਦੀ ਆ। ਪਰ ਜੇ ਕੋਈ ਵਿਹਾਰਾਂ ਤਿਉਹਾਰਾਂ ਤੇ ਰਿਸ਼ਤਿਆਂ ਦੀ ਸੌਦੇਬਾਜ਼ੀ ਕਰਦਾ ਨਾ, ਤਾਂ ਉਹ ਰਿਸ਼ਤੇ ਕਦੇ ਵੀ ਨਹੀਂ ਨਿਭਦੇ ਹੁੰਦੇ। ਇੰਨਾ ਕਹਿ ਕੇ ਰਾਜਵੀਰ ਆਪਣੀ ਭੈਣ ਦੇ ਸਿਰ ਤੇ ਹੱਥ ਰੱਖਦਾ ਹੈ। ਸੀਮਾ ਦੇ ਮਾਂ-ਪਿਓ ਵੀ ਖੁਸ਼ ਹੁੰਦੇ ਆ ਤੇ ਉਹ ਸੀਮਾ ਨੂੰ ਕਹਿੰਦੇ ਆ ਕਿ ਲੈ, ਤੂੰ ਹਰੇਕ ਰੱਖੜੀ ਤੇ ਉਦਾਸ ਹੁੰਦੀ ਸੀ ਨਾ, ਹੁਣ ਤੈਨੂੰ ਤੇਰਾ ਵੀਰ ਮਿਲ ਗਿਆ। ਫਿਰ ਸਾਰੇ ਹਾਸੀ ਖੁਸ਼ੀ ਚਾਹ ਪਾਣੀ ਪੀਂਦੇ ਨੇ ਤੇ ਗੱਲਾਂ ਬਾਤਾਂ ਕਰਦੇ ਨੇ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ ਤੇ ਕੀ ਵਿਚਾਰ ਨੇ ਤੁਹਾਡੇ ਇਸ ਕਹਾਣੀ ਬਾਰੇ comment ਬਾਕਸ ਵਿੱਚ ਜ਼ਰੂਰ ਰੱਖਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।